ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosoi ਤੇ ਅੱਜ ਆਪਾਂ ਬਣਾਵਾਂਗੇ ਟਮਾਟਰ ਆਲੂ ਦੀਆਂ ਬੜੀਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਇੱਥੇ ਤਿੰਨ ਪਿਆਜ਼ ਲੈ ਲਿਆ ਛਿੱਲ ਕੇ ਤੇ ਤਿੰਨ ਚਾਰ ਟਮਾਟਰ ਲੈ ਲਿਆ, ਲਸਣ ਲੈ ਲਿਆ। ਤੁਸੀਂ ਹਰੀ ਮਿਰਚ ਵੀ ਲੈ ਸਕਦੇ ਹੋਗੇ। ਇਹਨੂੰ ਆਪਾਂ ਪੀਸ ਲਵਾਂਗੇ। ਇਹ ਮਸਾਲਾ ਆਪਾਂ ਪੀਸ ਕੇ ਤਿਆਰ ਕਰ ਲਵਾਂਗੇ ਤੇ ਇੱਧਰ ਆਪਾਂ ਇੱਕ ਪੈਨ ਲੈ ਲਿਆ ਗਾ। ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਤਾ ਗਾ ਥੋੜ੍ਹਾ ਜਿਹਾ ਤੜਕਾ ਗ੍ਰੇਵੀ ਬਣਾਉਣ ਵਾਸਤੇ। ਤੇਲ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਜੀਰਾ ਪਾ ਦੇਵਾਂਗੇ। ਜੇ ਤੁਸੀਂ ਖਰੇ ਮਸਾਲੇ ਪਾਉਣੇ ਆ ਤਾਂ ਖਰੇ ਮਸਾਲੇ ਵੀ ਪਾ ਸਕਦੇ ਹੋਗੇ, ਪਰ ਹੁਣ ਗਰਮੀ ਬਹੁਤ ਜ਼ਿਆਦਾ ਤਾਂ ਕਰਕੇ ਮੈਂ ਵਿੱਚ ਵਿੱਚ ਕਿਤੇ ਮਿਸ ਕਰ ਦਿੰਦੀ ਹੈਗੀ ਜਿਹੜੇ ਖਰੇ ਮਸਾਲੇ ਨੇਗੇ ਪਾਉਣੇ। ਤਾਂ ਜੀਰਾ ਭੁੰਨ ਜਾਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਪੀਸਿਆ ਸੀ, ਆਪਾਂ ਉਹ ਸਾਰਾ ਮਸਾਲਾ ਇਹਦੇ ਵਿੱਚ ਪਾ ਦੇਵਾਂਗੇ। ਮਸਾਲਾ ਪਾਉਣ ਤੋਂ ਬਾਅਦ ਆਪਾਂ ਮਸਾਲੇ ਨੂੰ ਥੋੜ੍ਹਾ ਜਿਹਾ ਤੇਲ ਦੇ ਵਿੱਚ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਝ ਸੁੱਕੇ ਮਸਾਲੇ ਐਡ ਕਰਾਂਗੇ। ਗਰਮੀ ਬਹੁਤ ਜ਼ਿਆਦਾ ਤਾਂ ਕਰਕੇ ਆਪਾਂ ਨਾਰਮਲੀ ਜਿਹੜੇ ਆਪਾਂ ਰੂਟੀਨ 'ਚ ਵਰਤੋਂ ਕਰਦੇ ਹਾਂ ਮਸਾਲਿਆਂ ਦੀ, ਉਹੀ ਮਸਾਲੇ ਆਪਾਂ ਐਡ ਕਰਾਂਗੇ। ਅਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਭੁੰਨ ਲਵਾਂਗੇ ਇੱਕ ਦੋ ਮਿੰਟ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦੇਵਾਂਗੇ, ਕਿਉਂਕਿ ਜਿਹੜਾ ਇਹਦੇ ਵਿੱਚ ਪਿਆਜ਼ ਅਤੇ ਟਮਾਟਰ ਦਾ ਪਾਣੀ ਹੈ, ਉਹਦੇ ਵਿੱਚ ਹੀ ਮਸਾਲੇ ਨੇ ਜਿਹੜੇ ਆਪਣੇ ਫੁੱਲ ਜਾਂਦੇ ਨੇ ਅਤੇ ਪੱਕ ਜਾਂਦੇ ਨੇਗੇ। ਅਤੇ ਮਸਾਲਿਆਂ ਨੂੰ ਪਕਾਉਣ ਵਾਸਤੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਨਹੀਂ ਪੈਂਦੀ। ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਐਡ ਕਰ ਦੇਵਾਂਗੇ, ਇੱਕ ਚਮਚਾ ਕਲਰ ਵਾਸਤੇ। ਅਤੇ ਇਹ ਤੁਸੀਂ ਹਲਦੀ ਤੁਸੀਂ ਦੇਖ ਕੇ ਐਡ ਕਰਨੀ ਹੈਗੀ। ਅਤੇ ਉਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ ਮਿਰਚ ਐਡ ਕਰ ਦੇਵਾਂਗੇ। ਅਤੇ ਤੁਸੀਂ ਕਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹੋ। ਇਹਦੇ ਵਿੱਚ ਜੇ ਤੁਸੀਂ ਟਮਾਟਰ ਨਹੀਂ ਪਾਉਣਾ ਚਾਹੁੰਦੇ ਤਾਂ ਟਮਾਟਰ ਨਾ ਵੀ ਪਾਓ, ਕਿਉਂਕਿ ਆਪਾਂ ਜਿਹੜੀਆਂ ਵੜੀਆਂ ਉਹਨਾਂ ਦੇ ਵਿੱਚ ਟਮਾਟਰ ਆਲਰੇਡੀ ਪਾ ਚੁੱਕੇ ਹੈਗੇ। ਉਸ ਤੋਂ ਬਾਅਦ ਆਪਾਂ ਧਨੀਆ ਪਾਊਡਰ ਪਾ ਲਵਾਂਗੇ ਅਤੇ ਸਵਾਦ ਅਨੁਸਾਰ ਨਮਕ। ਇਹਨਾਂ ਮਸਾਲਿਆਂ ਨੂੰ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਪੀਸਿਆ ਹੋਇਆ ਮਸਾਲਾ ਹੈਗਾ, ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਤੇਲ ਰਿਲੀਜ਼ ਹੋਣ ਤੀਕਰ ਪਕਾ ਲਵਾਂਗੇ। ਅਤੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਵੀਡੀਓ ਨੂੰ ਅਤੇ ਆਪਣੇ YouTube channel number one Rosoi ਨੂੰ ਸਬਸਕ੍ਰਾਈਬ ਕਰਨਾ ਅਤੇ ਆਪਣੇ ਫੇਸਬੁੱਕ ਪੇਜ ਨੰਬਰ ਵਨ ਰਸੋਈ ਨੂੰ ਵੀ ਫੋਲੋ ਕਰਨਾ, ਇੰਸਟਾਗ੍ਰਾਮ ਐਡੀ ਘੈਂਟ ਸਰਦਾਰਨੀ ਨੂੰ ਵੀ ਫੋਲੋ ਕਰਨਾ। ਅਤੇ ਜਿਹੜਾ ਇਹ ਮਸਾਲਾ ਹੈਗਾ, ਦੇਖੋ ਜਿਹੜੀ ਬਣ ਕੇ ਤਿਆਰ ਹੋ ਗਿਆ ਹੈਗਾ। ਆਪਾਂ ਇਹਨੂੰ ਇੱਕ ਦੋ ਵਾਰੀ ਹਿਲਾਤਾ ਸੀਗਾ ਵਿੱਚ ਦੀ, ਇਹਨੇ ਤੇਲ ਰਿਲੀਜ਼ ਕਰਤਾ ਹੈਗਾ। ਅਤੇ ਹੁਣ ਆਪਾਂ ਇਹਦੇ ਵਿੱਚ ਤੁਸੀਂ ਹੋ ਸਕਿਆ ਤਾਂ ਗਰਮ ਪਾਣੀ ਐਡ ਕਰੋ, ਅਤੇ ਜੇ ਗਰਮ ਪਾਣੀ ਨਹੀਂ ਕਰ ਸਕਦੇ ਤਾਂ ਤੁਸੀਂ ਇਹਦੇ 'ਚ ਨੋਰਮਲ ਪਾਣੀ ਵੀ ਐਡ ਕਰ ਸਕਦੇ ਹੋ। ਅਤੇ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਲਵਾਂਗੇ। ਪਾਣੀ ਥੋੜ੍ਹਾ ਜਿਹਾ, ਜਿਹੜੀ ਗਰੇਵੀ ਹੈਗੀ ਇਹਦੀ ਥੋੜ੍ਹੀ ਜਿਹੀ ਪਤਲੀ ਬਣਾਵਾਂਗੇ, ਕਿਉਂਕਿ ਜਿਹੜੀਆਂ ਵੜੀਆਂ ਨੇਗੀਆਂ ਉਹ ਜਿਹੜਾ ਗਰੇਵੀ ਨੂੰ ਆਪਦੇ ਵਿੱਚ ਸੋਖ ਲੈਂਦੀਆਂ ਨੇਗੀਆਂ, ਅਤੇ ਤਾਂ ਕਰਕੇ ਉਸ ਤੋਂ ਬਾਅਦ ਗਰੇਵੀ ਹੈ ਜਿਹੜੀ ਬਹੁਤ ਜ਼ਿਆਦਾ ਸੰਘਣੀ ਹੋ ਜਾਂਦੀ ਹੈਗੀ।
ਤੇ ਇੱਥੇ ਮੇਰੇ ਕੋਲ ਥੋੜ੍ਹੀ ਜਿਹੀ ਲਾਈਟ ਦੀ ਪ੍ਰੋਬਲਮ ਆ ਗਈ ਸੀਗੀ, ਤਾਂ ਕਰਕੇ। ਤੇ ਇਹਦੇ ਵਿੱਚ ਆਪਾਂ ਪਾਣੀ ਥੋੜ੍ਹਾ ਹੋਰ ਐਡ ਕਰ ਲਵਾਂਗੇ। ਜਿਹੜੀ ਗਰੇਵੀ ਹੈਗੀ ਵਾਹਵਾ ਸੰਘਣੀ ਹੈਗੀ, ਤੇ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਾ ਆਉਣ ਤੀਕਰ ਪਕਾਵਾਂਗੇ। ਉਬਾਲਾ ਆਉਣ ਤੋਂ ਬਾਅਦ ਆਪਾਂ ਜਿਹੜੀਆਂ ਬਣਾਈਆਂ ਹੋਈਆਂ ਬੜੀਆਂ ਨੇਗੀਆਂ, ਉਹ ਲਵਾਂਗੇ। ਤੇ ਜਿਹੜਾ ਗਰੇਵੀ ਦੇ ਵਿੱਚ ਉਬਾਲਾ ਆ ਗਿਆ, ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਐਡ ਕਰ ਦਾਂਗੇ, ਤੇ ਇਹਦੇ ਨਾਲ ਜਿਹੜੀ ਖੁਸ਼ਬੂ ਹੈਗੀ ਬਹੁਤ ਵਧੀਆ ਆਉਂਦੀ ਹੈਗੀ ਗਰੇਵੀ ਦੀ। ਤੇ ਇਹਨੂੰ ਆਪਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਦੇਖ ਰਹੇ ਹੋਵੋਗੇ ਜਿਹੜੀ ਗਰੇਵੀ ਆਪਾਂ ਨੂੰ ਥੋੜ੍ਹੀ ਪਤਲੀ ਲੱਗਦੀ ਹੈਗੀ, ਇਹ ਤਾਂ ਕੋਈ ਟੈਨਸ਼ਨ ਦੀ ਗੱਲ ਨਹੀਂ ਹੈਗੀ। ਜਿਹੜੀਆਂ ਇਹ ਬੜੀਆਂ ਨੇਗੀਆਂ, ਇਹ ਜਿਹੜੇ ਬੜੀਆਂ ਆਪਣੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਗਰੇਵੀ ਨੂੰ ਸੋਖ ਲੈਂਦੀਆਂ ਨੇਗੀਆਂ। ਚੰਗੀ ਤਰ੍ਹਾਂ ਉਬਾਲਾ ਆ ਚੁੱਕਿਆ ਹੈਗਾ ਗਰੇਵੀ ਦੇ ਵਿੱਚ, ਤੇ ਇਹ ਜਿਹੜੀਆਂ ਬੜੀਆਂ ਨੇ ਬਿਲਕੁਲ ਸੁੱਕ ਗਈਆਂ ਸੀਗੀਆਂ, ਤੇ ਤਾਂ ਕਰਕੇ ਆਪਾਂ ਇਹਨਾਂ ਦੀ ਸਬਜ਼ੀ ਬਣਾਉਣ ਲੱਗੇ ਹੈਗੇ। ਜਿਹੜੀਆਂ ਬੜੀਆਂ ਨੇ ਤੁਸੀਂ ਲੋੜ ਅਨੁਸਾਰ ਲੈ ਲੈਣੀਆਂ ਹੈਗੀਆਂ, ਜਿੰਨੀ ਕੁ ਤੁਹਾਨੂੰ ਸਬਜ਼ੀ ਚਾਹੀਦੀ ਹੈਗੀ। ਤੇ ਆਪਾਂ ਇਹਦੇ ਵਿੱਚ ਬੜੀਆਂ ਐਡ ਕਰਤੀਆਂ, ਤੇ ਬੜੀਆਂ ਨੂੰ ਆਪਾਂ ਚੰਗੀ ਤਰ੍ਹਾਂ ਪੰਜ ਸੱਤ ਮਿੰਟ ਲਈ ਆਪਾਂ ਗਰੇਵੀ ਦੇ ਵਿੱਚ ਪਕਾਵਾਂਗੇ, ਜਦੋਂ ਤੱਕ ਕਿ ਇਹ ਨਰਮ ਨਹੀਂ ਹੋ ਜਾਂਦੀਆਂ। ਤੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈਗਾ, ਤੇ ਇਹ ਜਿਹੜੀਆਂ ਬੜੀਆਂ ਨੇ ਇਹ ਟੁੱਟਦੀਆਂ ਨਹੀਂ ਹੈਗੀਆਂ ਗਰੇਵੀ ਦੇ ਵਿੱਚ, ਬਸ ਸਿਰਫ ਨਰਮ ਹੀ ਹੁੰਦੀਆਂ ਨੇਗੀਆਂ। ਇਹ ਦੇਖੋ ਹੁਣ ਤੁਸੀਂ, ਜਿਹੜਾ ਇਹ ਪੰਜ ਚਾਰ ਮਿੰਟ ਪਕਾਉਣ ਤੋਂ ਬਾਅਦ ਆਪਾਂ ਦੇਖੋ ਗਰੇਵੀ ਕਿੰਨੀ ਸੰਘਣੀ ਹੋ ਗਈ ਹੈ, ਤੇ ਇਹਦਾ ਕਲਰ ਦੇਖੋ ਕਿੰਨਾ ਵਧੀਆ ਆ ਗਿਆ। ਤੇ ਇਹ ਜਿਹੜੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਤੇ ਆਪਾਂ ਜੇ ਤੁਸੀਂ ਇਹਨੂੰ ਹੋਰ ਸੰਘਣਾ ਕਰਨਾ ਚਾਹੁੰਦੇ ਆ ਤਾਂ ਤੁਸੀਂ ਹੋਰ ਵੀ ਪਕਾ ਸਕਦੇ ਹੋਗੇ। ਤੇ ਇਹ ਜਿਹੜੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈਗੀ। ਤੇ ਇਹ ਜਿਹੜੀਆਂ ਬੜੀਆਂ ਆਪਾਂ ਤੁਹਾਨੂੰ ਤੋੜ ਕੇ ਦਿਖਾਵਾਂਗੇ ਵੀ ਕਿੰਨੀਆਂ ਵਧੀਆ ਸੌਫਟ ਹੋ ਗਈਆਂ। ਇਹ ਆਰਾਮ ਨਾਲ ਹੀ ਟੁੱਟ ਜਾਂਦੀਆਂ ਨੇ ਤੇ ਫੁੱਲ ਜਾਂਦੀਆਂ ਨੇਗੀਆਂ। ਤੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਤੁਹਾਡੇ ਲਈ ਇੱਕ ਨਵੀਂ ਹੋਰ ਵੀਡੀਓ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।